ਸਨੈਕਸ ਤੇ ਨਮਕੀਨ ਦੀ ਦੁਨੀਆ ਵਿੱਚ ਨਾ ਇੱਕ ਅਜਿਹਾ ਅੰਕੜਾ ਹੈ ਜਿਸ ਬਾਰੇ ਆਪਾਂ ਸਾਰੇ ਜਾਣਦੇ ਹਾਂ, ਪਰ ਉਸ ਦੇ ਅਸਲ ਮਤਲਬ ਬਾਰੇ ਸ਼ਾਇਦ ਘੱਟ ਹੀ ਸੋਚਦੇ ਹਾਂ।
ਕਿਹੜਾ ਅੰਕੜਾ? 80-20 ਵਾਲਾ?
ਹਾਂ, ਬਿਲਕੁਲ ਉਹੀ। ਕੁੱਲ ਵਿਕਰੀ ਦਾ 80% ਸਿਰਫ 20% ਪ੍ਰੋਡਕਟਸ ਤੋਂ ਆਉਂਦਾ ਹੈ। ਹੁਣ ਦੇਖੋ, ਇਸ ਦਾ ਮਤਲਬ ਕੀ ਹੋਇਆ? ਇਹੀ ਕਿ ਜ਼ਿਆਦਾਤਰ ਸੇਲਜ਼ਮੈਨ ਸਿਰਫ ਉਹੀ ਮੁੱਠੀ ਭਰ ਤੇਜ਼ੀ ਨਾਲ ਵਿਕਣ ਵਾਲੀਆਂ ਚੀਜ਼ਾਂ ਤੇ ਹੀ ਫੋਕਸ ਕਰਦੇ ਨੇ।
ਤੇ ਬਾਕੀ ਦੇ 80% ਪ੍ਰੋਡਕਟਸ?
ਉਹ ਤਾਂ ਵਿਚਾਰੇ ਕਦੇ ਦੁਕਾਨ ਦੇ ਕਾਊਂਟਰ ਤੱਕ ਸਹੀ ਢੰਗ ਨਾਲ ਪਹੁੰਚ ਹੀ ਨਹੀਂ ਪਾਉਂਦੇ। ਅੱਜ ਅਸੀਂ ਇਸੇ 80% ਦੀ ਅਣਕਹੀ ਕਹਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ।
ਬਿਲਕੁਲ। ਤੇ ਇਸ ਕਹਾਣੀ ਦਾ ਸਾਰ ਪਤਾ ਕੀ ਹੈ? ਇੱਕ ਬਹੁਤ ਹੀ ਸਿੱਧੀ ਜਿਹੀ ਲਾਈਨ 'ਚ, ਪ੍ਰੋਡਕਟਸ ਆਪਣੇ ਆਪ ਨਹੀਂ ਵਿਕਦੇ, ਉਹਨਾਂ ਨੂੰ ਵੇਚਣ ਯੋਗ ਬਣਾਇਆ ਜਾਂਦਾ ਹੈ।
ਵੇਚਣ ਯੋਗ ਬਣਾਇਆ ਜਾਂਦਾ ਹੈ।
ਹਾਂਜੀ, ਅੱਜ ਆਪਾਂ ਇਸੇ ਗੱਲ ਦੀਆਂ ਪਰਤਾਂ ਖੋਲਾਂਗੇ ਕਿ ਇੱਕ ਨਵੇਂ ਪ੍ਰੋਡਕਟ ਦੀ ਸਫਲਤਾ ਜਾਂ ਅਸਫਲਤਾ ਸਿਰਫ ਕੁਆਲਿਟੀ ਤੇ ਨਹੀਂ, ਬਲਕਿ ਉਸ ਦੇ ਲਾਂਚ ਕਰਨ ਦੇ ਤਰੀਕੇ ਤੇ ਕਿਵੇਂ ਨਿਰਭਰ ਕਰਦੀ ਹੈ।
ਠੀਕ ਹੈ, ਤਾਂ ਫਿਰ ਸ਼ੁਰੂਆਤ ਕਰਦੇ ਹਾਂ ਇੱਕ ਬਹੁਤ ਹੀ ਆਮ ਕਹਾਣੀ ਤੋਂ। ਚਲੋ ਇਸ ਨੂੰ ਨਾ ਇੱਕ ਉਦਾਹਰਣ ਨਾਲ ਸਮਝਦੇ ਹਾਂ। ਸੁਰੇਸ਼ ਨਾਂ ਦਾ ਇੱਕ ਸੇਲਜ਼ਮੈਨ ਸੀ।
ਠੀਕ ਹੈ।
ਬਹੁਤ ਮਿਹਨਤੀ, ਪਰ ਉਸ ਦਾ ਕੰਮ ਕਰਨ ਦਾ ਇੱਕ ਤਰੀਕਾ ਸੀ। ਉਹ ਹਮੇਸ਼ਾ ਉਹੀ ਤਿੰਨ ਚਾਰ ਤੇਜ਼ ਵਿਕਣ ਵਾਲੇ ਪ੍ਰੋਡਕਟਸ ਲੈ ਕੇ ਜਾਂਦਾ ਸੀ, ਜਿਨ੍ਹਾਂ ਦਾ ਆਰਡਰ ਉਸ ਨੂੰ ਬਿਨਾਂ ਕੁਝ ਕਹੇ ਹੀ ਮਿਲ ਜਾਂਦਾ ਸੀ।
ਹਾਂ, ਕੰਫਰਟ ਜ਼ੋਨ ਵਾਲੀ ਗੱਲ ਹੋ ਗਈ।
ਬਿਲਕੁਲ। ਜਦੋਂ ਵੀ ਕੰਪਨੀ ਕੋਈ ਨਵਾਂ ਪ੍ਰੋਡਕਟ ਲਾਂਚ ਕਰਦੀ, ਉਹ ਉਸ ਨੂੰ ਬੈਗ 'ਚ ਰੱਖ ਲੈਂਦਾ, ਪਰ ਕਦੇ ਪੂਰੇ ਜੋਸ਼ ਨਾਲ ਦੁਕਾਨਦਾਰ ਨੂੰ ਦਿਖਾਉਂਦਾ ਹੀ ਨਹੀਂ ਸੀ। ਇੱਕ ਦਿਨ ਉਸਦੇ ਮੈਨੇਜਰ ਨੇ ਨਾਲ ਮਾਰਕੀਟ ਜਾਣਾ ਸੀ। ਦਿਨ ਦੇ ਅਖੀਰ 'ਚ ਪੁੱਛਿਆ, "ਸੁਰੇਸ਼, ਇਸ ਮਹੀਨੇ ਕਿੰਨੇ ਦੁਕਾਨਦਾਰਾਂ ਨੂੰ ਨਵਾਂ ਪ੍ਰੋਡਕਟ ਦਿਖਾਇਆ?" ਤੇ ਸੁਰੇਸ਼ ਕੋਲ ਕੋਈ ਜਵਾਬ ਨਹੀਂ ਸੀ।
ਤੇ ਇੱਥੇ ਹੀ ਸਾਰੀ ਗੱਲ ਦਾ ਮੋੜ ਆਉਂਦਾ ਹੈ। ਦੇਖੋ, ਮੈਨੇਜਰ ਨੇ ਅੱਗੇ ਜੋ ਕਿਹਾ ਹੈ ਨਾ, ਉਹ ਹਰ ਸੇਲਜ਼ਮੈਨ ਲਈ ਇੱਕ ਸਬਕ ਹੈ।
ਕੀ ਕਿਹਾ ਉਸਨੇ?
ਉਸਨੇ ਸਮਝਾਇਆ, ਦੇਖੋ, ਕੋਈ ਵੀ ਪ੍ਰੋਡਕਟ ਵਿਕਣ ਤੋਂ ਪਹਿਲਾਂ ਉਸ ਨੂੰ ਦਿਖਾਉਣਾ ਜ਼ਰੂਰੀ ਹੈ।
ਠੀਕ ਹੈ, ਇਹ ਤਾਂ ਸਿੱਧੀ ਗੱਲ ਹੈ।
ਪਰ ਰੁਕੋ, ਉਸਨੇ ਅੱਗੇ ਕਿਹਾ, ਦਿਖਾਉਣ ਤੋਂ ਵੀ ਪਹਿਲਾਂ ਤੁਹਾਡੇ ਕੋਲ ਉਸ ਦਾ ਸਟਾਕ ਹੋਣਾ ਚਾਹੀਦਾ ਹੈ ਅਤੇ ਸਟਾਕ ਰੱਖਣ ਤੋਂ ਵੀ ਪਹਿਲਾਂ ਤੁਹਾਨੂੰ ਸਹੀ ਮਾਤਰਾ ਵਿੱਚ ਉਸ ਦਾ ਆਰਡਰ ਦੇਣਾ ਪੈਂਦਾ ਹੈ।
ਵਾਹ, ਮਤਲਬ ਪੂਰੀ ਚੇਨ ਸਮਝਾ ਦਿੱਤੀ। ਆਰਡਰ, ਫਿਰ ਸਟਾਕ, ਫਿਰ ਦਿਖਾਣਾ ਤੇ ਫਿਰ ਵਿਕਣਾ।
ਬਿਲਕੁਲ। ਇਹ ਸੁਣ ਕੇ ਸੁਰੇਸ਼ ਨੂੰ ਪਹਿਲੀ ਵਾਰ ਸਮਝ ਆਇਆ ਕਿ ਗਲਤੀ ਕਿੱਥੇ ਸੀ। ਉਸਨੇ ਮੰਨਿਆ, ਪ੍ਰੋਡਕਟ ਕਮਜ਼ੋਰ ਨਹੀਂ ਸੀ, ਮੇਰਾ ਲਾਂਚ ਕਮਜ਼ੋਰ ਸੀ।
ਲਾਂਚ ਕਮਜ਼ੋਰ ਸੀ।
ਇਹ ਗੱਲ ਥੋੜੀ ਹੋਰ ਖੋਲੋ। ਮਤਲਬ ਜੇ ਇਸ ਨੂੰ ਨੰਬਰਾਂ 'ਚ ਦੇਖਣਾ ਹੋਵੇ ਤਾਂ ਕੀ ਮਤਲਬ ਹੈ ਇਸ ਦਾ?
ਚਲੋ ਇੱਕ ਉਦਾਹਰਣ ਲੈਂਦੇ ਹਾਂ। ਮੰਨ ਲਓ ਇੱਕ ਨਵਾਂ ਪ੍ਰੋਡਕਟ 50 ਦੁਕਾਨਾਂ ਤੇ ਲਾਂਚ ਕਰਨਾ ਹੈ।
ਠੀਕ ਹੈ।
ਤੇ ਤੁਸੀਂ ਅੰਦਾਜ਼ਾ ਲਗਾਇਆ ਕਿ ਹਰ ਦੁਕਾਨਦਾਰ ਸ਼ੁਰੂ 'ਚ ਸਿਰਫ ਦੋ ਪੈਕੇਟ ਰੱਖੇਗਾ, ਤਾਂ ਘੱਟੋ-ਘੱਟ ਕਿੰਨਾ ਸਟਾਕ ਚਾਹੀਦਾ?
100 ਪੈਕੇਟ, ਸਿੱਧਾ ਹਿਸਾਬ ਹੈ।
ਹਾਂ, ਪਰ ਜੇ ਤੁਹਾਡਾ ਡਿਸਟ੍ਰੀਬਿਊਟਰ ਸਿਰਫ 40 ਪੈਕੇਟ ਲੈ ਕੇ ਆਂਦਾ ਹੈ, ਤਾਂ ਕੀ ਹੋਵੇਗਾ?
ਤਾਂ ਲਾਂਚ 50 ਦੀ ਬਜਾਏ ਸਿਰਫ 20 ਦੁਕਾਨਾਂ ਤੇ ਹੀ ਹੋ ਪਾਵੇਗਾ।
ਬਿਲਕੁਲ। ਬਾਕੀ 30 ਦੁਕਾਨਾਂ ਉਸ ਨਵੇਂ ਪ੍ਰੋਡਕਟ ਨੂੰ ਕਦੇ ਦੇਖ ਹੀ ਨਹੀਂ ਸਕਣਗੀਆਂ। ਤੇ ਫਿਰ ਕੁਝ ਹਫ਼ਤਿਆਂ ਬਾਅਦ ਕੀ ਕਿਹਾ ਜਾਂਦਾ ਹੈ? ਇਹੀ ਕਿ ਇਸ ਪ੍ਰੋਡਕਟ ਦੀ ਕੋਈ ਮੰਗ ਨਹੀਂ ਹੈ।
ਜਦਕਿ ਸੱਚਾਈ ਇਹ ਹੈ ਕਿ ਮੰਗ ਕਦੇ ਪੈਦਾ ਹੀ ਨਹੀਂ ਕੀਤੀ ਗਈ।
ਇਸ ਨੂੰ ਅਸੀਂ ਇੰਡਸਟਰੀ ਵਿੱਚ ਕਹਿੰਦੇ ਹਾਂ ਡੈਡ ਲਾਂਚ। ਮਤਲਬ ਇੱਕ ਅਜਿਹਾ ਲਾਂਚ ਜੋ ਕਾਗਜ਼ਾਂ ਤੇ ਤਾਂ ਹੋਇਆ, ਪਰ ਮਾਰਕੀਟ ਵਿੱਚ ਕਦੇ ਸਾਹ ਹੀ ਨਹੀਂ ਲੈ ਸਕਿਆ।
ਠੀਕ ਹੈ, ਇਹ ਗੱਲ ਤਾਂ ਸਮਝ ਆ ਗਈ ਕਿ ਸਟਾਕ ਸਭ ਤੋਂ ਜ਼ਰੂਰੀ ਹੈ। ਪਰ ਇੱਕ ਸਵਾਲ ਹੋਰ ਹੈ। ਅਕਸਰ ਦੇਖਿਆ ਜਾਂਦਾ ਹੈ ਕਿ ਇੱਕੋ ਪ੍ਰੋਡਕਟ ਇੱਕ ਇਲਾਕੇ 'ਚ ਤਾਂ ਬਹੁਤ ਵਿਕਦਾ ਹੈ, ਪਰ ਦੂਜੇ ਇਲਾਕੇ 'ਚ ਬਿਲਕੁਲ ਫੇਲ ਹੋ ਜਾਂਦਾ ਹੈ। ਕੀ ਉਦੋਂ ਪ੍ਰੋਡਕਟ ਖਰਾਬ ਹੁੰਦਾ ਹੈ?
ਨਹੀਂ, ਇਹੀ ਤਾਂ ਸਭ ਤੋਂ ਵੱਡਾ ਭੁਲੇਖਾ ਹੈ। ਜੇ ਆਪਾਂ ਦੋਨਾਂ ਇਲਾਕਿਆਂ ਦੀ ਤੁਲਨਾ ਕਰੀਏ ਨਾ, ਤਾਂ ਫਰਕ ਸਾਫ਼ ਨਜ਼ਰ ਆ ਜਾਵੇਗਾ।
ਕਿਵੇਂ?
ਦੇਖੋ, ਜਿੱਥੇ ਵਿਕਰੀ ਜ਼ਿਆਦਾ ਹੋਈ, ਉੱਥੇ ਕੀ ਹੋਇਆ ਹੋਵੇਗਾ? ਪਹਿਲੀ ਗੱਲ, ਡਿਸਟ੍ਰੀਬਿਊਟਰ ਨੇ ਲਾਂਚ ਤੇ ਭਰੋਸਾ ਕੀਤਾ ਤੇ ਵਾਰ-ਵਾਰ ਸਹੀ ਮਾਤਰਾ 'ਚ ਆਰਡਰ ਦਿੱਤਾ। ਦੂਸਰਾ, ਸੇਲਜ਼ ਟੀਮ ਨੇ ਉਤਸ਼ਾਹ ਨਾਲ ਮਾਲ ਨੂੰ ਜ਼ਿਆਦਾ ਦੁਕਾਨਦਾਰਾਂ ਤੱਕ ਵੰਡਿਆ। ਇਸ ਨਾਲ ਪ੍ਰੋਡਕਟ ਦੀ ਦਿੱਖ ਵਧੀ, ਜ਼ਿਆਦਾ ਗਾਹਕਾਂ ਤੱਕ ਪਹੁੰਚ ਬਣੀ।
ਤੇ ਵਾਰ-ਵਾਰ ਆਰਡਰ ਆਣੇ ਸ਼ੁਰੂ ਹੋ ਗਏ।
ਹਾਂਜੀ, ਤੇ ਜਿੱਥੇ ਵਿਕਰੀ ਘੱਟ ਹੋਈ, ਉੱਥੇ ਇਸ ਦਾ ਬਿਲਕੁਲ ਉਲਟ ਹੋਇਆ। ਘੱਟ ਸਟਾਕ, ਘੱਟ ਵੰਡ, ਘੱਟ ਪਹੁੰਚ।
ਤੇ ਕੋਈ ਦੁਬਾਰਾ ਆਰਡਰ ਨਹੀਂ। ਤਾਂ ਸਵਾਲ ਇਹ ਨਹੀਂ ਹੈ ਕਿ ਪ੍ਰੋਡਕਟ ਫੇਲ ਹੋਇਆ।
ਸਵਾਲ ਇਹ ਹੈ ਕਿ ਕੀ ਲਾਂਚ ਫੇਲ ਹੋਇਆ? ਤੇ ਜਵਾਬ ਬਿਲਕੁਲ ਸਾਫ਼ ਹੈ।
ਇਸੇ ਗੱਲ ਨੂੰ ਲੈ ਕੇ ਨਾ ਮੈਨੂੰ ਇੱਕ ਵੱਡੀ FMCG company ਦੇ ਬਹੁਤ ਤਜਰਬੇਕਾਰ ਜਨਰਲ ਮੈਨੇਜਰ ਦੀ ਕਹੀ ਇੱਕ ਗੱਲ ਯਾਦ ਆ ਰਹੀ ਹੈ। ਹਾਂ, ਉਹਨਾਂ ਦਾ ਇੱਕ ਸਿਧਾਂਤ ਹੈ ਜੋ ਇੱਥੇ ਬਿਲਕੁਲ ਸਹੀ ਬੈਠਦਾ ਹੈ।
ਦੱਸੋ ਫਿਰ, ਮੈਨੂੰ ਲੱਗਦਾ ਇਹ ਬਹੁਤ ਅਹਿਮ ਗੱਲ ਹੋਵੇਗੀ।
ਹਾਂ, ਉਹ ਕਹਿੰਦੇ ਨੇ।
ਇੱਕ ਮਿੰਟ, ਮੈਨੂੰ ਲੱਗਦਾ ਮੈਂ ਸਮਝ ਗਈ ਤੁਸੀਂ ਕਿਹੜੀ ਲਾਈਨ ਦੀ ਗੱਲ ਕਰ ਰਹੇ ਹੋ। ਕੀ ਉਹ ਇਹੀ ਕਹਿੰਦੇ ਹਨ, ਜੇ ਤੁਸੀਂ ਕਿਸੇ ਪ੍ਰੋਡਕਟ ਨੂੰ ਖਤਮ ਕਰਨਾ ਚਾਹੁੰਦੇ ਹੋ ਤਾਂ ਉਸ ਨੂੰ ਨਾ ਕਾਫੀ ਸਟਾਕ ਅਤੇ ਨਾ ਕਾਫੀ ਤਿਆਰੀ ਨਾਲ ਲਾਂਚ ਕਰ ਦਿਓ?
ਬਿਲਕੁਲ, ਇਹੀ ਲਾਈਨ। ਕਿੰਨੀ ਸਿੱਧੀ ਤੇ ਸ਼ਕਤੀਸ਼ਾਲੀ ਗੱਲ ਹੈ ਨਾ?
ਬਹੁਤ ਜ਼ਿਆਦਾ। ਇੱਕ ਪ੍ਰੋਡਕਟ ਨੂੰ ਮਾਰਨ ਲਈ ਕੋਈ ਵੱਡੀ ਗਲਤੀ ਕਰਨ ਦੀ ਲੋੜ ਨਹੀਂ। ਬਸ ਉਸ ਦੇ ਲਾਂਚ 'ਚ ਦੋ ਚੀਜ਼ਾਂ ਦੀ ਕਮੀ ਰੱਖ ਦਿਓ, ਸਟਾਕ ਦੀ ਤੇ ਤਿਆਰੀ ਦੀ।
ਤੇ ਉਹ ਪ੍ਰੋਡਕਟ ਆਪਣੇ ਆਪ ਹੀ ਦਮ ਤੋੜ ਦੇਵੇਗਾ।
ਹਾਂਜੀ।
ਅੱਛਾ, ਇੱਥੇ ਇੱਕ ਸਵਾਲ ਹੈ। ਕੀ ਕਦੇ ਅਜਿਹਾ ਵੀ ਹੁੰਦਾ ਹੈ ਕਿ ਲਾਂਚ ਬਹੁਤ ਵਧੀਆ ਸੀ, ਸਟਾਕ ਵੀ ਪੂਰਾ ਸੀ, ਟੀਮ ਵੀ ਉਤਸ਼ਾਹਿਤ ਸੀ, ਪਰ ਲੋਕਾਂ ਨੂੰ ਉਸ ਦਾ ਸਵਾਦ ਹੀ ਪਸੰਦ ਨਹੀਂ ਆਇਆ? ਕੀ ਉਦੋਂ ਵੀ ਲਾਂਚ ਨੂੰ ਹੀ ਦੋਸ਼ ਦੇਵਾਂਗੇ?
ਨਹੀਂ, ਬਿਲਕੁਲ ਨਹੀਂ। ਅਤੇ ਇਹੀ ਇੱਕ ਚੰਗੇ ਲਾਂਚ ਦੀ ਸਭ ਤੋਂ ਵੱਡੀ ਖੂਬਸੂਰਤੀ ਹੈ। ਦੇਖੋ, ਇੱਕ ਕਮਜ਼ੋਰ ਲਾਂਚ ਤੁਹਾਨੂੰ ਕਦੇ ਵੀ ਸੱਚਾਈ ਨਹੀਂ ਦੱਸਦਾ।
ਮਤਲਬ?
ਮਤਲਬ ਜੇ ਪ੍ਰੋਡਕਟ ਫੇਲ ਹੁੰਦਾ ਹੈ ਤਾਂ ਤੁਸੀਂ ਹਮੇਸ਼ਾ ਇਸ ਭੁਲੇਖੇ 'ਚ ਰਹਿੰਦੇ ਹੋ ਕਿ ਸ਼ਾਇਦ ਜੇ ਸਟਾਕ ਪੂਰਾ ਹੁੰਦਾ ਤਾਂ ਵਿਕ ਜਾਂਦਾ।
ਹਾਂ, ਇੱਕ ਬਹਾਨਾ ਰਹਿੰਦਾ ਹੈ।
ਪਰ ਇੱਕ ਮਜ਼ਬੂਤ ਲਾਂਚ ਤੁਹਾਨੂੰ ਸੱਚ ਦਾ ਸ਼ੀਸ਼ਾ ਦਿਖਾਉਂਦਾ ਹੈ। ਜੇ ਤੁਸੀਂ ਪੂਰਾ ਸਟਾਕ ਦਿੱਤਾ, ਪੂਰੀ ਮਾਰਕੀਟ ਕਵਰ ਕੀਤੀ ਤੇ ਫਿਰ ਵੀ ਪ੍ਰੋਡਕਟ ਵਾਪਸ ਆ ਰਿਹਾ ਹੈ,
ਤਾਂ ਫਿਰ ਗੱਲ ਸਾਫ਼ ਹੈ ਕਿ ਸਮੱਸਿਆ ਪ੍ਰੋਡਕਟ ਵਿੱਚ ਹੀ ਹੈ, ਸਵਾਦ, ਕੀਮਤ ਜਾਂ ਪੈਕੇਜਿੰਗ 'ਚ।
ਬਿਲਕੁਲ। ਇੱਕ ਚੰਗਾ ਲਾਂਚ ਭੁਲੇਖੇ ਨੂੰ ਖਤਮ ਕਰ ਦਿੰਦਾ ਹੈ।
ਵਾਹ, ਮਤਲਬ ਇੱਕ ਚੰਗਾ ਲਾਂਚ ਸਫਲਤਾ ਦੀ ਗਾਰੰਟੀ ਨਹੀਂ, ਬਲਕਿ ਸਪਸ਼ਟਤਾ ਦੀ ਗਾਰੰਟੀ ਹੈ।
ਐਗਜ਼ੈਕਟਲੀ।
ਜੇ ਆਪਾਂ ਇਸ ਨੂੰ ਆਪਣੇ ਹੀਰੋ ਪ੍ਰੋਡਕਟ ਨਾਲ ਜੋੜ ਕੇ ਦੇਖੀਏ, ਤਾਂ ਉਹ ਅੱਜ ਹੀਰੋ ਕਿਉਂ ਹੈ?
ਉਹ ਇਸ ਲਈ ਹੈ ਕਿਉਂਕਿ ਜਦੋਂ ਉਹ ਨਵਾਂ ਸੀ, ਉਸ ਦਾ ਵੱਧ ਮਾਤਰਾ ਵਿੱਚ ਆਰਡਰ ਦਿੱਤਾ ਗਿਆ।
ਉਸ ਨੂੰ ਵੱਧ ਦੁਕਾਨਦਾਰਾਂ ਨੂੰ ਦਿੱਤਾ ਗਿਆ।
ਉਸ ਨੂੰ ਪੂਰੀ ਤਿਆਰੀ ਨਾਲ ਲਾਂਚ ਕੀਤਾ ਗਿਆ। ਇਸ ਮਜ਼ਬੂਤ ਲਾਂਚ ਕਾਰਨ ਉਹ ਗਾਹਕਾਂ ਤੱਕ ਪਹੁੰਚਿਆ, ਉਹਨਾਂ ਨੇ ਪਸੰਦ ਕੀਤਾ ਤੇ ਬਾਕੀ ਸਭ ਹਿਸਟਰੀ ਹੈ।
ਇਸ ਦੀ ਇੱਕ ਬਹੁਤ ਵਧੀਆ ਉਦਾਹਰਣ ਹੈ ਮਾਤਾ-ਪਿਤਾ ਤੇ ਬੱਚੇ ਵਾਲੀ।
ਹਾਂ, ਬਹੁਤ ਵਧੀਆ ਉਦਾਹਰਣ ਹੈ ਕਿ ਇੱਕ ਘਰ 'ਚ ਮਾਪਿਆਂ ਨੇ ਬੱਚੇ ਲਈ ਕਿਤਾਬ ਨਹੀਂ ਖਰੀਦੀ, ਬੱਚੇ ਨੇ ਪੜ੍ਹਾਈ ਨਹੀਂ ਕੀਤੀ, ਨੰਬਰ ਘੱਟ ਆਏ।
ਤੇ ਮਾਪਿਆਂ ਨੇ ਬੱਚੇ ਨੂੰ ਦੋਸ਼ ਦਿੱਤਾ।
ਪਰ ਸੱਚਾਈ ਕੀ ਸੀ? ਬੱਚਾ ਕਮਜ਼ੋਰ ਨਹੀਂ ਸੀ, ਕਿਤਾਬ ਕਦੇ ਘਰ ਪਹੁੰਚੀ ਹੀ ਨਹੀਂ ਸੀ। ਇਸੇ ਤਰ੍ਹਾਂ ਜੇ ਪ੍ਰੋਡਕਟ ਰੂਪੀ ਕਿਤਾਬ ਦੁਕਾਨ ਰੂਪੀ ਘਰ ਤੱਕ ਪਹੁੰਚੇਗੀ ਹੀ ਨਹੀਂ, ਤਾਂ ਵਿਕਰੀ ਰੂਪੀ ਚੰਗੇ ਨੰਬਰ ਕਿਵੇਂ ਆਣਗੇ?
ਇਹ ਉਦਾਹਰਣ ਸਾਰੀ ਗੱਲ ਨੂੰ ਬਹੁਤ ਸਾਫ਼ ਕਰ ਦਿੰਦੀ ਹੈ। ਤਾਂ ਫਿਰ ਇਸ ਸਾਰੀ ਜਾਣਕਾਰੀ ਦਾ, ਇਹਨਾਂ ਕਹਾਣੀਆਂ ਦਾ ਇੱਕ ਸੇਲਜ਼ਮੈਨ ਲਈ ਨਿਚੋੜ ਕੀ ਹੈ?
ਇਸ ਸਭ ਦਾ ਨਿਚੋੜ ਇੱਕ ਬਹੁਤ ਹੀ ਸਧਾਰਨ ਪਰ ਸ਼ਕਤੀਸ਼ਾਲੀ ਫਾਰਮੂਲੇ 'ਚ ਹੈ। ਹਰ ਸੇਲਜ਼ਮੈਨ ਨੂੰ ਇਹ ਯਾਦ ਰੱਖਣਾ ਚਾਹੀਦਾ ਹੈ।
ਕੀ ਫਾਰਮੂਲਾ ਹੈ ਉਹ?
ਵੱਧ ਪ੍ਰੋਡਕਟਸ, ਵੱਧ ਵਿਕਰੀ, ਵੱਧ ਮੁਨਾਫਾ।
ਵੱਧ ਪ੍ਰੋਡਕਟਸ, ਵੱਧ ਵਿਕਰੀ, ਵੱਧ ਮੁਨਾਫਾ।
ਹਾਂਜੀ, ਇਹ ਇੱਕ ਸਿੱਧੀ ਲੜੀ ਹੈ। ਇੱਕ ਸੇਲਜ਼ਮੈਨ ਜੋ ਕੰਪਨੀ ਦੀ ਪੂਰੀ ਰੇਂਜ ਲੈ ਕੇ ਚੱਲਦਾ ਹੈ, ਉਹ ਅਸਲ 'ਚ ਦੁਕਾਨਦਾਰ ਨੂੰ ਵੱਧ ਵਿਕਲਪ ਦੇ ਰਿਹਾ ਹੈ।
ਤੇ ਜਦੋਂ ਵਿਕਲਪ ਵੱਧ ਹੁੰਦੇ ਨੇ, ਤਾਂ ਵਿਕਰੀ ਦੀ ਸੰਭਾਵਨਾ ਆਪਣੇ ਆਪ ਵੱਧ ਜਾਂਦੀ ਹੈ।
ਬਿਲਕੁਲ, ਵੱਧ ਪ੍ਰੋਡਕਟਸ ਦਾ ਮਤਲਬ ਹੈ ਵੱਧ ਵਿਕਰੀ ਤੇ ਵੱਧ ਵਿਕਰੀ ਦਾ ਮਤਲਬ ਹੈ ਵੱਧ ਮੁਨਾਫਾ। ਇਹ ਸਿਰਫ ਕੰਪਨੀ ਲਈ ਨਹੀਂ, ਸਗੋਂ ਸੇਲਜ਼ਮੈਨ ਤੇ ਦੁਕਾਨਦਾਰ ਸਾਰਿਆਂ ਲਈ ਸੱਚ ਹੈ।
ਤਾਂ ਫਿਰ ਅੱਜ ਦੀ ਇਹ ਸਾਰੀ ਗੱਲਬਾਤ ਦਾ ਆਖਰੀ ਸਿੱਟਾ ਕੀ ਹੈ, ਜੇ ਇੱਕ ਲਾਈਨ 'ਚ ਸਭ ਕੁਝ ਸਮੇਟਣਾ ਹੋਵੇ?
ਤਾਂ ਆਖਰੀ ਸਿੱਟਾ ਇਹ ਹੈ, ਪ੍ਰੋਡਕਟਸ ਆਪਣੇ ਆਪ ਨਹੀਂ ਚੱਲਦੇ, ਉਹਨਾਂ ਨੂੰ ਚਲਾਇਆ ਜਾਂਦਾ ਹੈ।
ਅਤੇ ਹਰ ਹਰਕਤ ਦੀ ਸ਼ੁਰੂਆਤ ਇੱਕ ਸੰਪੂਰਨ ਅਤੇ ਸੋਚੀ ਸਮਝੀ ਲਾਂਚ ਨਾਲ ਹੁੰਦੀ ਹੈ।
ਬਿਲਕੁਲ, ਪ੍ਰੋਡਕਟ ਇੱਕ ਗੱਡੀ ਵਾਂਗ ਹੈ ਤੇ ਸੇਲਜ਼ ਟੀਮ ਉਸ ਦਾ ਡਰਾਈਵਰ ਹੈ। ਜੇ ਡਰਾਈਵਰ ਗੱਡੀ ਨੂੰ ਸਹੀ ਢੰਗ ਨਾਲ ਸਟਾਰਟ ਕਰਕੇ ਸਹੀ ਦਿਸ਼ਾ 'ਚ ਲੈ ਕੇ ਜਾਵੇਗਾ, ਤਾਂ ਹੀ ਉਹ ਮੰਜ਼ਿਲ ਤੇ ਪਹੁੰਚੇਗੀ।
ਤੇ ਕਮਜ਼ੋਰ ਲਾਂਚ ਦਾ ਮਤਲਬ ਹੈ ਗੱਡੀ ਨੂੰ ਧੱਕਾ ਲਗਾ ਕੇ ਸਟਾਰਟ ਕਰਨ ਦੀ ਕੋਸ਼ਿਸ਼ ਕਰਨਾ।
ਹਾਂ, ਤੇ ਉਹ ਕਦੇ ਦੂਰ ਨਹੀਂ ਜਾਵੇਗੀ।
ਅੱਜ ਦੀ ਚਰਚਾ ਤੋਂ ਇਹ ਬਿਲਕੁਲ ਸਾਫ਼ ਹੈ ਕਿ ਇੱਕ ਪ੍ਰੋਡਕਟ ਦੀ ਕਿਸਮਤ ਲਿਖਣ 'ਚ ਸੇਲਜ਼ਮੈਨ ਤੇ ਡਿਸਟ੍ਰੀਬਿਊਟਰ ਦੀ ਭੂਮਿਕਾ ਕਿੰਨੀ ਵੱਡੀ ਹੈ। ਗੱਲ ਸਿਰਫ ਪ੍ਰੋਡਕਟ ਦੀ ਨਹੀਂ, ਸਗੋਂ ਉਸ ਨੂੰ ਪੇਸ਼ ਕਰਨ ਦੇ ਤਰੀਕੇ ਦੀ ਹੈ।
ਬਿਲਕੁਲ। ਇਸ ਗੱਲਬਾਤ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਸੁਣਨ ਵਾਲਿਆਂ ਲਈ ਇੱਕ ਵਿਚਾਰ ਛੱਡ ਕੇ ਜਾਣਾ ਚਾਹੁੰਦੀ ਹਾਂ।
ਜ਼ਰੂਰ।
ਸ਼ਾਂਤੀ ਨਾਲ ਬੈਠ ਕੇ ਸੋਚੋ, ਤੁਹਾਡੀ ਕੰਪਨੀ ਦਾ ਉਹ ਪ੍ਰੋਡਕਟ ਜਿਸ ਨੂੰ ਸਭ ਤੋਂ ਕਮਜ਼ੋਰ ਜਾਂ ਘੱਟ ਵਿਕਣ ਵਾਲਾ ਮੰਨਿਆ ਜਾਂਦਾ ਹੈ, ਕੀ ਉਸ ਦਾ ਲਾਂਚ ਕਮਜ਼ੋਰ ਸੀ? ਕੀ ਉਸ ਨੂੰ ਕਦੇ ਸਹੀ ਮੌਕਾ ਮਿਲਿਆ?
ਸੋਚਣ ਵਾਲੀ ਗੱਲ ਹੈ।
ਜੇਕਰ ਉਸ ਪ੍ਰੋਡਕਟ ਨੂੰ ਸਿਰਫ ਇੱਕ ਮਹੀਨੇ ਲਈ ਉਹੀ ਧਿਆਨ, ਉਹੀ ਸਟਾਕ ਤੇ ਉਹੀ ਮਜ਼ਬੂਤ ਲਾਂਚ ਵਾਲੀ ਮਿਹਨਤ ਦਿੱਤੀ ਜਾਵੇ ਜੋ ਕਦੇ ਤੁਹਾਡੇ ਹੀਰੋ ਪ੍ਰੋਡਕਟ ਨੂੰ ਦਿੱਤੀ ਗਈ ਸੀ, ਤਾਂ ਤੁਸੀਂ ਉਸ ਦੀ ਅਸਲ ਸਮਰੱਥਾ ਬਾਰੇ ਕੀ ਨਵਾਂ ਖੋਜ ਸਕਦੇ ਹੋ?
ਇਸ ਸਵਾਲ ਤੇ ਵਿਚਾਰ ਜ਼ਰੂਰ ਕਰਨਾ ਚਾਹੀਦਾ ਹੈ।
ਹੋ ਸਕਦਾ ਹੈ ਤੁਹਾਡਾ ਅਗਲਾ ਹੀਰੋ ਪ੍ਰੋਡਕਟ ਤੁਹਾਡੇ ਬੈਗ ਵਿੱਚ ਹੀ ਤਿਆਰ ਹੋਵੇ, ਬਸ ਇੱਕ ਸਹੀ ਲਾਂਚ ਦੀ ਉਡੀਕ ਕਰ ਰਿਹਾ ਹੋਵੇ।